ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਂ ਤੁਹਾਨੂੰ ਪਤਾ ਹੈ ਜੀ JassGuri Vlogs। ਤੇ vlog ਆਪਾਂ ਇਹਦਾ ਕਰਤਾ ਹੈ ਜੀ ਸਟਾਰਟ ਤੇ ਉਮੀਦ ਹੈ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਤੇ ਬਾਕੀ ਤੁਸੀਂ ਕਹਿਣਾ ਵੀ vlog ਫੇਰ ਅੱਜ ਪਰਨੇ ਜੀ ਸਟਾਰਟ ਕਰਤਾ। ਬਾਹਰ ਦਾ ਮੌਸਮ ਚੈੱਕ ਕਰੋ, ਪੂਰੀ ਧੁੱਪ ਲੱਗ ਚੁੱਕੀ ਆ ਤੇ ਥੋੜੀ ਥੋੜੀ ਹਵਾ ਵਗਣ ਡਈ ਆ। ਆਪਾਂ ਹੁਣ ਰੈਡੀ ਸ਼ੈਡੀ ਤੇ ਹਾਲੇ ਹੋਏ ਨਹੀਂ ਆ, ਪਰਨਾ ਪੁਰਨਾ ਬੰਨ ਲਿਆ, ਬਰਸ਼ ਵਗੈਰਾ ਕਰ ਲਿਆ, ਉਦਾਂ ਫਰੈਸ਼ ਹੋ ਗਏ ਆ, ਪਰ ਹਾਲੇ ਨਹਾਤੇ ਨਹੀਂ ਆ, ਕਿਉਂਕਿ ਅੱਜ ਆਪਾਂ ਕਰਨ ਲੱਗੇ ਆ ਫੇਰ ਸਾਫ ਸਫਾਈ। ਆਹ ਚੈੱਕ ਕਰੋ, ਆਹ ਜਿਹੜੀਆਂ ਚੀਜ਼ਾਂ ਵਾ, ਇਹ ਜਿਹੜੀਆਂ ਵਾ ਇਹ ਪੂਰੀਆਂ ਖਰਾਬ ਹੋ ਚੁੱਕੀਆਂ, ਚੈੱਕ ਕਰੋ। ਤੇ ਬਾਕੀ ਇੱਧਰਲੇ ਰੂਮ 'ਚ ਵੀ ਇਦਾਂ ਹੀ ਆ। ਇੱਕ ਤੇ ਇਹਦੀਆਂ ਸਫਾਈਆਂ ਕਰਨੀਆਂ, ਇੱਕ ਜਿਹੜਾ ਮੀਂਹ ਆਉਣ ਕਰਕੇ, ਸਲਾਬ ਆਉਣ ਕਰਕੇ ਜਿਹੜਾ ਗੱਦਿਆਂ 'ਚੋਂ ਸਮੈਲ ਆਉਣ ਲੱਗ ਪਈ ਆ ਨਮੀ ਜੀ ਦੀ, ਜਿੱਦਾਂ ਮੰਨ ਲਓ ਗਿੱਲੇ ਗਿੱਲੇ ਪਨ ਦੀ ਸਮੈਲ ਆਉਂਦੀ, ਉੱਦਾਂ ਸਮੈਲ ਆਉਣ ਲੱਗ ਪਈ ਹੁਣ। ਅੱਜ ਇੱਕ ਤੇ ਇਹਨਾਂ ਨੂੰ ਲਵਾਵਾਂਗੇ ਧੁੱਪ ਗੱਦਿਆਂ ਨੂੰ ਵੀ, ਤੇ ਆ ਵੀ ਕਰਾਂਗੇ ਸਾਫ਼। ਤੇ ਪਹਿਲਾਂ ਚਲੋ ਰੋਟੀ ਰੋਟੀ ਖਾਂਦੇ ਆ, ਪਹਿਲੇ ਪੇਟ ਪੂਜਾ ਫੇਰ ਕੰਮ ਦੂਜਾ। ਤੇ ਰੋਟੀ 'ਚ ਹੈ ਜੀ ਅੱਜ ਦਾਲ ਤੇ ਨਾਲ ਹੈ ਜੀ ਨਿਊਟਰੀ। ਰੋਟੀ ਪਾਣੀ ਆਪਣਾ ਡਨ ਹੋ ਗਿਆ ਵਾ ਤੇ ਹੁਣ ਥੱਲਿਓਂ ਪਹਿਲਾਂ ਮੰਜੇ ਲੈਣੇ ਪੈਣੇ ਆ, ਕਿਉਂਕਿ ਗੱਦੇ ਜਿਹੜੇ ਆ ਉਹ ਮੰਜੇ ਤੇ ਸੁੱਕਣੇ ਪੈਣੇ ਆ। ਤੇ ਪਹਿਲਾਂ ਮੰਜੇ ਲੈਣੇ ਆ ਤੇ ਮੰਜੇ ਉੱਪਰ ਛੱਡ ਕੇ ਆਉਂਦੇ ਆ। ਤੇ ਇੱਕ ਪੌੜੀ ਵੀ ਚਾਹੀਦੀ ਆ ਉਹ ਕੰਧਾਂ ਸਾਫ਼ ਕਰਨ ਨੂੰ। ਤੇ ਚਲੋ ਮੰਜੇ ਪੌੜੀ ਆ ਉਹ ਉੱਪਰ ਲੈ ਕੇ ਚੱਲਦੇ ਆ। ਇੱਕ ਮੰਜਾ ਲੈ ਕੇ ਜਾਣਾ ਪੈਣਾ। ਇੱਕ ਮੰਜਾ ਕਿੱਥੇ ਰੱਖਿਆ ਵਾ? ਮੰਜਾ ਆ ਅੰਦਰ ਪਿਆ। ਦੋਵੇਂ ਮੰਜੇ ਉੱਪਰ ਚੜਾਉਣੇ ਆ। ਪਹਿਲਾਂ ਇੱਕ ਆਹ ਵਾਲਾ, ਇੱਕ ਅੰਦਰ ਪਿਆ ਵਾ ਆਹ ਵਾਲਾ। ਮੰਜੇ ਉੱਪਰ ਚੜਾ ਕੇ ਤੇ ਫਿਰ ਪੌੜੀ ਵੀ ਲੈ ਕੇ ਜਾਣੀ ਆ। ਇਹ ਆਹ ਪੌੜੀ ਆ, ਇਹ ਵੀ ਉੱਪਰ ਚੜਾਉਣੀ ਪੈਣੀ ਆ। ਪੌੜੀ ਦੀ ਹਾਲਤ ਤੇ ਵੈਸੇ ਬੜੀ ਮੰਦੀ ਹੋਈ ਪਈ ਆ, ਫਿਰ ਵੀ ਚਲੋ ਕੋਈ ਨਹੀਂ, ਭਾਰ ਤੇ ਆਪਣੇ ਨੇ ਸਹਿ ਹੀ ਲੈਣਾ ਵਾ। ਤੇ ਚਲੋ ਕਰਦੇ ਆ, ਤਿੰਨੇ ਚੀਜ਼ਾਂ ਉੱਪਰ ਲੈ ਕੇ ਚੱਲਦੇ ਆ। ਲੰਘਿਆ ਜਾਊਗਾ ਉੱਪਰ ਤੇਰੇ ਕੋਲ? ਮੰਜੇ ਤੇ ਆਪਾਂ ਉੱਪਰ ਲੈ ਆਂਦੇ ਆ ਤੇ ਪੂਰੀ ਮਿਹਨਤ ਲੱਗਣ ਡਈ ਆ। ਹਾਲੇ ਇਹਨੂੰ ਹੋਰ ਉੱਪਰ ਪਹੁੰਚਾਉਣਾ ਤਾਂ ਕੋਠੇ ਤੇ। ਆ ਜਾਓ ਉੱਪਰ ਹੀ ਹੁਣ। ਧੁੱਪ ਤੁਸੀਂ ਉੱਪਰ ਵੇਖ ਹੀ ਸਕਦੇ ਜੇ ਕਿੰਨੀ ਆ, ਤੇ ਗੱਦੇ ਜਿਹੜੇ ਆ ਸੁੱਕ ਹੀ ਜਾਣੇ, ਅੱਧੇ ਵੀ ਦੋਵੇਂ ਡਾਹ ਤੇ ਆ। ਚਲੋ ਹੁਣ ਪਹਿਲਾਂ ਪੌੜੀ ਜਿਹੜੀ ਆ ਉਹ ਵੀ ਉੱਪਰਲੇ ਪੋਰਸ਼ਨ 'ਚ ਲੈ ਆਉਂਦੇ ਆ, ਕਿਉਂਕਿ ਪਹਿਲਾਂ ਉੱਪਰ ਵਾਲੇ ਪੋਰਸ਼ਨ 'ਚ ਸਫਾਈ ਸਫਾਈ ਕਰੀਏ ਤੇ ਫਿਰ ਗੱਦੇ ਜਿਹੜੇ ਆ ਉੱਪਰ ਰੱਖਦੇ ਆ। ਥੱਲੇ ਵਾਲੀਆਂ ਕੰਧਾਂ ਤੇ ਠੀਕ ਹੀ ਆ।
ਬਾਕੀ ਪੌੜੀ ਲੈ ਕੇ ਚੱਲਦੇ ਆ ਹੁਣ ਉੱਪਰ। ਇਕੱਲਾ ਬੰਦਾ ਲੈ ਕੇ ਜਾਣ ਲਈ ਔਖਾ ਆ, ਪਰ ਫਿਰ ਵੀ ਖਿੱਚ ਧੂ ਕੇ ਲੈ ਹੀ ਜਾਵਾਂਗੇ। ਪੌੜੀ ਆਪਣੀ ਆ ਗਈ ਆ ਉੱਪਰ। ਹੁਣ ਪਹਿਲਾਂ ਗੱਦੇ ਜਿਹੜੇ ਆ ਉੱਪਰ ਰੱਖ ਕੇ ਆਉਂਦੇ ਆ ਤੇ ਫਿਰ ਸਫਾਈ ਇੱਥੋਂ ਦੀ ਸ਼ੁਰੂ ਕਰਦੇ ਆ। ਬਾਕੀ ਇੱਧਰ ਵਾਲੇ ਬੈੱਡ ਦੇ ਜਿਹੜੇ ਗੱਦੇ ਆ ਉੱਪਰ ਲਾ ਕੇ ਰੱਖਦੇ ਆ। ਪਹਿਲਾਂ ਇਹਨਾਂ ਨੂੰ ਸੁਕਾਉਂਦੇ ਆ, ਧੁੱਪ ਲਵਾਉਂਦੇ ਇਹਨਾਂ ਨੂੰ ਦੋਵਾਂ ਨੂੰ, ਫਿਰ ਇੱਧਰ ਵਾਲੇ ਕਰਾਂਗੇ। ਚਲੋ ਪਹਿਲਾਂ ਇਹਨਾਂ ਨੂੰ ਉੱਪਰ ਪਹੁੰਚਾਉਂਦੇ ਆ। ਅਜੇ ਪੂਰੀ ਮਿਹਨਤ ਲੱਗਣ ਦੀ। ਪਹਿਲਾਂ ਮੰਜੇ ਉੱਪਰ ਚਾੜੇ, ਪੌੜੀ ਚਾੜੀ, ਹੁਣ ਗੱਦੇ ਚਾੜਨੇ ਆ, ਫਿਰ ਇਹ ਲਾਉਣੇ ਆ, ਫਿਰ ਉਹ ਵਾਲੇ ਚੜਾਉਣੇ ਆ, ਫਿਰ ਉਹ ਲਾਉਣੇ ਆ, ਫਿਰ ਮੰਜੇ ਲਾਉਣੇ ਆ। ਤੇ ਅੱਜ ਤੇ ਪੂਰੀ ਮਿਹਨਤ ਹੋਣੀ ਆ। ਤੇ ਬਾਕੀ ਜੇ ਹੁਣ ਵੀ ਤੁਸੀਂ ਵੀਡੀਓ ਨੂੰ ਲਾਈਕ ਨਾ ਕਰੋ ਤੇ ਮਾੜੀ ਗੱਲ ਆ। ਆਹ ਦੋਵੇਂ ਗੱਦੇ ਉੱਤੇ ਪਹੁੰਚ ਗਏ ਆ। ਹੁਣ ਇਹਨਾਂ ਦਾ ਇੱਕ ਪਾਸਾ ਸੁੱਕਦਾ ਵਾ, ਫਿਰ ਉਹਨਾਂ ਦੀ ਪਲਟੀ ਲਵਾਉਂਦੇ, ਫਿਰ ਦੂਜੇ ਪਾਸੇ ਸੁਕਾ ਕੇ ਫਿਰ ਦੂਜੇ ਗੱਦੇ ਥੱਲੇ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਥੱਲੇ ਲਾਵਾਂਗੇ। ਜਿੰਨੀ ਦੇਰ ਤੱਕ ਗੱਦੇ ਸੁੱਕਦੇ ਆ, ਹੁਣ ਤੱਕ ਆਪਾਂ ਥੱਲੇ ਆਣ ਕੇ ਆਹ ਕੰਮ ਸ਼ੁਰੂ ਕਰਨ ਲੱਗੇ। ਤੇ ਬਾਕੀ ਹੁਣ ਇਹਨੂੰ ਕਰਦੇ ਆ, ਵੇਖਦੇ ਕਿੰਨਾ ਕੁ ਫਰਕ ਪੈਂਦਾ ਵਾ। ਜੇ ਫਰਕ ਪੈ ਗਿਆ ਤੇ ਜਿੰਨਾ ਵੀ ਵੀਰਾਂ ਭੈਣਾਂ ਦੇ ਘਰੇ ਆਹ ਚੀਜ਼ ਹੋਈ ਆ ਤੇ ਇਹ ਵਾਲਾ ਆਈਡੀਆ ਯੂਜ਼ ਕਰਕੇ ਵੇਖਿਓ। ਤੇ ਇਹਦੇ ਲਈ ਆਪਾਂ ਦੋ ਹੀ ਚੀਜ਼ਾਂ ਯੂਜ਼ ਦੇ ਵਿੱਚ ਲਈਆਂ, ਛੋਟਾ ਬਰੱਸ਼ ਆ ਤੇ ਇੱਕ ਵੱਡਾ ਬਰੱਸ਼ ਆ। ਵੇਖਦੇ ਆ ਦੋਵਾਂ ਚੋਂ ਕਿਹਦੇ ਨਾਲ ਜ਼ਿਆਦਾ ਵਧੀਆ ਸਾਫ਼ ਹੁੰਦਾ। ਪਹਿਲਾਂ ਟੇਬਲ ਤੇ ਖਲੋ ਕੇ ਕਰ ਲੈਂਦੇ ਆ ਇੱਧਰ ਵਾਲੀ ਕੰਧ ਜਿੰਨਾ ਕਿੱਧਰੋਂ ਹੁੰਦਾ, ਬਾਕੀ ਫਿਰ ਪੌੜੀ ਤੇ ਕਰਾਂਗੇ। ਕਰਦੇ ਆ ਚਾਲੂ। ਤੇ ਇੱਕ ਪਰਨਾ ਲਿਆ ਸਾਫ਼, ਬਾਬਾ ਜੀ ਦੀ ਫੋਟੋ ਦੇ ਉੱਤੇ ਪਾ ਦਈਏ। ਆਪਾਂ ਗੁਰੂ ਮਹਾਰਾਜ ਦੀ ਫੋਟੋ ਜਿਹੜੀ ਆ ਆਪਾਂ ਢੱਕਤੀ ਆ, ਇਹਦੇ ਤੇ ਜਿਹੜਾ ਘੱਟਾ ਨਾ ਪਵੇ। ਤੇ ਹੁਣ ਕਰਦੇ ਆ ਸ਼ੁਰੂ, ਜੇ ਉੱਥੇ ਤੱਕ ਹੱਥ ਪਹੁੰਚ ਗਿਆ ਤੇ ਫੇਰ ਹੀ ਆ, ਬਾਕੀ ਵੇਖਦੇ ਆ। ਤੇ ਬਾਬਾ ਜੀ ਦੀ ਫੋਟੋ ਨੂੰ ਢੱਕਣਾ ਜ਼ਰੂਰੀ ਕਿਉਂਕਿ ਘੱਟਾ ਨਾ ਪਵੇ। ਚਲੋ ਕਰਦੇ ਆ ਸ਼ੁਰੂ, ਵੇਖਦੇ ਕਿੰਨੀ ਕੁ ਹੁੰਦੀ ਸਫਾਈ। ਬਾਕੀ ਇਹ ਜਿੰਨਾ ਸੁੱਕਾ ਹੋਊਗਾ ਨਾ ਓਨਾ ਜ਼ਿਆਦਾ ਫਾਇਦਾ ਹੋਊਗਾ। ਗਿੱਲਾ ਜੇ ਜੇ ਕਿਸੇ ਨਾ ਕਿਸੇ ਦੇ ਘਰੇ ਤਾਜ਼ਾ ਤਾਜ਼ਾ ਮੀਂਹ ਹੈ ਜਿਨ੍ਹਾਂ ਦੀ ਵਾਲੀ ਸਾਈਡ ਤੇ, ਉਹ ਨਾ ਹੀ ਕਰਨ ਤੇ ਚੰਗੀ ਗੱਲ ਆ, ਕਿਉਂਕਿ ਸੁੱਕਾ ਜਿੰਨਾ ਹੋਊਗਾ, ਆਪਾਂ ਕਾਫੀ ਟਾਈਮ ਹੋ ਗਿਆ ਸੁੱਕਣ ਦਿੱਤਾ ਵਾ, ਪਰ ਹੱਲੇ ਵੀ ਇੰਨਾ ਫਰਕ ਨਹੀਂ ਪੈਣ ਡਿਆ। ਤੇ ਬਾਕੀ ਜ਼ਿਆਦਾ ਗੰਦਾ ਲੱਗਣ ਡਿਆ ਕਰਕੇ ਆਪਾਂ ਫਿਰ ਕਰਨਾ ਤਾਂ ਹੈਗਾ ਇਹ। ਤੇ ਜਿੰਨਾ ਵੀ ਸੁੱਕਾ ਹੋਊਗਾ ਓਨਾ ਜ਼ਿਆਦਾ ਫਾਇਦਾ ਹੋਊਗਾ, ਓਨਾ ਜਲਦੀ ਸਾਫ਼ ਹੋਊਗਾ। ਤੇ ਉੱਦਾਂ ਤੇ ਹੋਣ ਡਿਆ ਸਾਫ਼, ਤੇ ਪਰ ਇਹ ਆ ਕਿ ਫਿਰ ਵੀ ਥੋੜੇ ਥੋੜੇ ਦਾਗ ਜਿਹੜੇ ਆ ਉਹ ਰਹਿੰਦੇ ਹੀ ਆ ਮਾੜੇ ਮਾੜੇ। ਚਲੋ ਇੰਨਿਆਂ ਕੁ ਦੀ ਨਹੀਂ ਕੋਈ ਗੱਲ, ਪਰ ਜਿਹੜਾ ਜ਼ਿਆਦਾ ਹੈ ਨਾ ਉਹ ਸਾਫ਼ ਹੋਣਾ ਚਾਹੀਦਾ। ਤੇ ਚਲੋ ਜਿੰਨਾ ਕੁ ਹੁੰਦਾ ਓਨਾ ਕੁ ਤੇ ਕਰਦੇ ਆ, ਤੇ ਬਾਕੀ ਵੇਖਦੇ ਆ ਜੇ ਕੋਈ ਹੋਰ ਮਸਲਾ ਹੱਲ ਇਹਦਾ ਹੋਇਆ ਤੇ ਉਹ ਕਰਾਂਗੇ। ਬਾਕੀ ਬਰੱਸ਼ ਜਿਹੜਾ ਉਹਦੀ ਦੋਵੇਂ ਪਾਸੇ ਨੂੰ ਮਾਰਨਾ, ਇਦਾਂ ਵੀ ਮਾਰਨਾ ਤੇ ਇਦਾਂ ਵੀ ਮਾਰਨਾ, ਤਾਂ ਹੀ ਜਾ ਕੇ ਜਿਹੜਾ ਸਾਫ਼ ਹੋਊਗਾ ਇਹ।
ਜਿੱਦਾਂ ਪੇਂਟ ਕਰੀਦਾ ਉਦਾਂ ਕਰਨਾ ਇਹਨੂੰ ਦੋਵੇਂ ਪਾਸੇ, ਤਾਂ ਹੀ ਫਾਇਦਾ ਹੋਣਾ, ਉਦਾਂ ਨਹੀਂ ਹੋਣਾ। ਬਾਕੀ ਸੌ ਚੋਂ ਕੁਛ ਪਰਸੈਂਟ ਤੇ ਸਾਫ਼ ਹੋ ਹੀ ਗਿਆ ਵਾ, ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਫ਼ ਨਹੀਂ ਆਇਆ। ਸੌ ਚੋਂ ਕੁਛ ਪਰਸੈਂਟ ਜਿਹੜਾ ਸਾਫ਼ ਹੋ ਚੁੱਕਾ ਹੈ। ਬਾਕੀ ਹੁਣ ਅੱਧਾ ਪੌੜੀ ਤੇ ਖਲੋ ਕੇ ਕਰਦੇ। ਤੁਸੀਂ ਪਹਿਲੇ ਦੀ ਹਾਲਤ ਵੇਖੀ ਕਿੱਦਾਂ ਦੀ ਆ, ਸੌ ਚੋਂ ਸੱਤਰ ਅੱਸੀ ਪਰਸੈਂਟ ਤੇ ਫਰਕ ਪੈ ਗਿਆ। ਤੇ ਇੱਧਰ ਵੀ ਤੁਸੀਂ ਵੇਖਿਆ ਹੀ ਅੱਗੇ ਬਹੁਤ ਜ਼ਿਆਦਾ ਅੱਗੇ ਗੰਦਾ ਹੈ। ਉਹ ਹੁਣ ਥੋੜਾ ਬਹੁਤਾ ਪੀਲਾ ਪੀਲਾ ਪੈ ਗਿਆ ਕਿਉਂਕਿ ਹੁਣ ਉਹ ਪਾਣੀ ਦੇ ਦਾਗ ਹੈ ਨਾ, ਹੋ ਸਕਦਾ ਧੁੱਪ ਧੁੱਪ ਲੱਗ ਕੇ ਉਹ ਵੀ ਸੁੱਕ ਜੇ। ਤੇ ਇੱਥੋਂ ਸਾਰੀ ਓਕੇ ਹੋ ਗਈ ਹੈ, ਚੈੱਕ ਕਰੋ। ਸੌ ਚੋਂ ਅੱਸੀ ਪਰਸੈਂਟ ਜਿਹੜਾ ਉਹ ਫਰਕ ਪੈ ਚੁੱਕਾ ਵਾ। ਬਾਕੀ ਹੁਣ ਇੱਧਰ ਦਾ ਕਰਦੇ ਹਾਂ, ਇੱਧਰ ਵੇਖਦੇ ਕਿੰਨਾ ਕੁ ਫਰਕ ਪੈਂਦਾ। ਕਿ ਹੁਣ ਇਹਦਾ ਕਰਦੇ ਮਸਲਾ ਹੱਲ। ਕਹਿੰਦਾ ਘਰ ਘਰ ਦੇ ਵਿੱਚ ਚੱਲੀ ਗੱਲ ਤੇ ਚੰਨੀ ਕਰਦਾ ਮਸਲੇ ਹੱਲ। ਇਹ ਵੀ ਸਾਨੂੰ ਚੰਨੀ ਸਾਹਿਬ ਨੇ ਦੱਸਿਆ ਵੀ ਇੱਦਾਂ ਸਾਫ਼ ਸਫਾਈ ਹੋ ਸਕਦੀ ਹੈ। ਬਾਕੀ ਵੇਖੋ ਤੁਹਾਡੇ ਸਾਹਮਣੇ ਹੀ ਆ ਰਿਜ਼ਲਟ, ਨਾਲ ਨਾਲ ਹੀ ਆਈ ਜਾਣ ਡਿਆ। ਚਲੋ ਥੋੜਾ ਬਹੁਤਾ ਤੇ ਮਾੜਾ ਮੋਟਾ ਮਾਈਨਰ ਮਾਈਨਰ ਜਿਹੜਾ ਉਹ ਰਹਿਣਾ ਹੀ ਰਹਿਣਾ ਵਾ, ਪਰ ਬਾਕੀ ਆ ਕਿ ਜਿਹੜਾ ਥੋੜਾ ਬਹੁਤਾ ਜ਼ਿਆਦਾ ਜ਼ਿਆਦਾ ਜਿਹੜਾ ਗੰਦ ਆ ਉਹ ਵੇਖਦਾ ਉਹ ਸਾਫ਼ ਹੋ ਜਾਊਗਾ, ਥੋੜਾ ਥੋੜਾ ਤਾਂ ਰਹਿਣਾ ਹੀ ਹੈ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਬਰੱਸ਼ ਜਿਹੜਾ ਦੋਵੇਂ ਪਾਸੇ ਮਾਰਨਾ ਪੈਣਾ, ਇਹ ਰੋਖ ਵੀ ਮਾਰਨਾ ਪੈਣਾ ਤੇ ਇਹ ਰੋਖ ਵੀ ਮਾਰਨਾ ਪੈਣਾ। ਜਿੱਦਾਂ ਪੇਂਟ ਕਰੀਦਾ ਉਦਾਂ ਬਰੱਸ਼ ਮਾਰਨਾ ਪੈਣਾ ਦੋਵੇਂ ਰੋਖ ਹੀ, ਤਾਂ ਹੀ ਇਹ ਸਾਫ਼ ਥੋੜਾ ਜ਼ਿਆਦਾ ਵਧੀਆ ਹੋਊਗਾ, ਨਹੀਂ ਤੇ ਉਹ ਲੀਕਾਂ ਹੀ ਪੈ ਜਾਣੀਆਂ ਸਾਰੇ ਪਾਸੇ। ਸਟੂਲ ਲਾ ਕੇ ਕਰਨਾ ਪੈਣਾ ਵਾ, ਉਹ ਫਿਰ ਵੀਡੀਓ ਨਹੀਂ ਬਣਾਉਣੀ ਕਿਉਂਕਿ ਅਸੀਂ ਹੁਣ ਦੋਵੇਂ ਜਾਣੇ ਹੀ ਆ ਇੱਥੇ, ਤੇ ਇਹ ਕਰਕੇ ਸਟੂਲ ਨਾਲ ਫੜਨਾ ਪੈਣਾ। ਤੇ ਆ ਥੱਲੇ ਥੱਲੇ ਜਿੰਨਾ ਹੁੰਦਾ ਕਰਦੇ ਆ, ਬਾਕੀ ਉੱਪਰ ਜਿਹੜਾ ਸਟੂਲ ਵਗੈਰਾ ਲਾ ਕੇ ਕਰਨਾ ਪੈਣਾ। ਚਲੋ ਜਿੰਨਾ ਕੁ ਹੁੰਦਾ ਉਨਾ ਕੁ ਤੇ ਕਰਦੇ ਆ ਮਸਲਾ ਹੱਲ। ਜਿੱਦਾਂ ਤੁਹਾਨੂੰ ਦੱਸਿਆ ਘਰ ਘਰ ਦੇ ਵਿੱਚ ਚੱਲੀ ਗੱਲ ਤੇ ਚੰਨੀ ਕਰਦਾ ਮਸਲੇ ਹੱਲ। ਫਾਈਨਲ ਲੁੱਕ ਐਦਾਂ ਦੀ ਆ। ਆ ਜਿਹੜੇ ਤੁਸੀਂ ਦਾਗ ਵਿਖਣ ਡੇ ਜੇ ਨਾ ਤੁਹਾਨੂੰ ਆਹ ਵਾਲੇ, ਇਹ ਹੁਣ ਅਸਲ 'ਚ ਅੰਦਰ ਰਚ ਗਏ ਜ਼ਿਆਦਾ, ਤੇ ਹੁਣ ਇਹਦਾ ਜਿਹੜਾ ਮਸਲਾ ਹੱਲ ਆ ਉਹ ਸਿਰਫ ਹੁਣ ਪੇਂਟ ਹੀ ਆ, ਉਹ ਹੁਣ ਅਸੀਂ ਨਹੀਂ ਕਰਨਾ, ਪੇਂਟ ਵਾਲੇ ਕਰਨਗੇ, ਇੰਨੇ ਵੀ ਨਹੀਂ ਅਸੀਂ ਕਾਰੀਗਰ ਹੈਗੇ। ਅੱਜ ਜਿੰਨਾ ਕੁ ਹੁਣ ਕਰਤਾ ਕਰਤਾ, ਬਾਕੀ ਸਟੂਲ ਲਾ ਕੇ ਕਰਦੇ। ਥੰਬਨੇਲ ਲੈ ਲਈਏ, ਮੈਂ ਕਿਹਾ ਇੱਕ ਥੰਬਨੇਲ ਬਣਦਾ। ਤੇ ਕਰਨ ਲੱਗੇ ਕੰਧਾਂ ਸਾਫ਼ ਆ, ਤੇ ਘਰਦਿਆਂ ਨੇ ਵੇਲੋਂ ਫਾਇਦਾ ਚੁੱਕਿਆ, ਕਹਿੰਦੇ ਹੁਣ ਨਾਲ ਨਾਲ ਜਾਲੇ ਵੀ ਸਾਫ਼ ਹੀ ਕਰਦੇ, ਜੇ ਕੰਧਾਂ ਸਾਫ਼ ਕਰਨ ਲੱਗਾ ਹੀ ਆ। ਲੱਗਦੇ ਜਾਲੇ ਵੀ ਨਾਲ ਨਾਲ ਕਰਦੇ ਨੇ। ਜਾਲੇ ਉੱਦਾਂ ਇੰਨੇ ਹੈਗੇ ਨਹੀਂ ਆ, ਪਰ ਫਿਰ ਵੀ ਜਿੰਨੇ ਕੁ ਹੈਗੇ ਉਨੇ ਕਰ ਦਿੰਦੇ ਆ। ਵੈਸੇ ਕਰਨ ਨੂੰ ਆਪਾਂ ਇਹਦੇ ਨਾਲ ਵੀ ਕਰ ਸਕਦੇ ਹਾਂ, ਪਰ ਸਾਨੂੰ ਆਹ ਥੋੜਾ ਜਿਹਾ ਜ਼ਿਆਦਾ ਵਧੀਆ ਲੱਗਾ, ਇਹਦੇ ਨਾਲ ਬਾਂਹ ਥੱਕ ਜਾਣੀ, ਤਾਂ ਕਰਕੇ ਨਹੀਂ ਕੀਤਾ ਇਹਦੇ ਨਾਲ। ਤੇ ਆਹ ਹੁਣ ਇਹਦੇ ਨਾਲ ਜਾਲੇ ਜੁਲੇ ਲਾ ਦਿੰਦੇ ਆ ਜਿਹੜੇ ਥੋੜੇ ਬਹੁਤੇ ਬਣਦੇ। ਆਹ ਜਿਹੜੀ ਕੰਧ ਹੈ ਇਹਨੂੰ ਇਗਨੋਰ ਕਰਿਓ, ਇੱਥੇ ਏਸੀ ਲੱਗਾ ਸੀ ਪਹਿਲਾਂ, ਹੁਣ ਲਾ ਕੇ ਥੱਲੇ ਭੇਜਤਾ ਵਾ, ਤਾਂ ਕਰਕੇ ਇਹਦਾ ਰੰਗ ਇਦਾਂ ਦਾ। ਇਹ ਨਾ ਸੋਚੋ ਪੇਂਟ ਥੁੜ ਗਿਆ, ਤਾਂ ਨਹੀਂ ਕੀਤਾ।
ਤੇ ਗਿੱਲਾ ਕੱਪੜਾ ਗਿੱਲਾ ਕੱਪੜਾ ਚਾਹੀਦਾ ਥੋੜਾ ਜਿਹਾ। ਹਾਂਜੀ, ਤੇ ਪਹਿਲੇ ਹੁਣ ਪੱਖਾ ਜਿਹੜਾ ਉਹ ਇਕੱਲੇ ਬਰੱਸ਼ ਨਾਲ ਕਰਦੇ ਆ। ਬਾਕੀ ਤੁਸੀਂ ਮੇਰੀ ਹਾਲਤ ਚੈੱਕ ਕਰੋ ਤੇ ਆਹ ਥੱਲੇ ਚੈੱਕ ਕਰੋ ਵੀ ਥੱਲੇ ਕੀ ਰੱਖਿਆ। ਇਹ ਪੁਰਾਣੇ ਲੋਕਾਂ ਨੂੰ ਹੀ ਪਤਾ ਵਾ ਜਿਹੜੇ ਇਹਦੇ ਬਾਰੇ ਜਾਣਦੇ ਆ, ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਪਤਾ। ਇਹ ਹੈ ਜੀ ਟਰੰਕ, ਸਾਡੇ ਪੁਰਾਣੇ ਸਮੇਂ ਦਾ, ਸਾਡੇ ਮੰਮੀ ਨਾਲ ਦੇ ਟਾਈਮ ਦਾ, ਦਾਦੇ ਸਾਡੇ ਦੇ ਟਾਈਮ ਦਾ, ਉਦੋਂ ਦਾ ਪਿਆ ਵਾ। ਇਹ ਪਿੰਡੋਂ ਲਿਆਂਦਾ ਸੀ ਅਸੀਂ। ਜਿਨ੍ਹਾਂ ਜਿਨ੍ਹਾਂ ਨੂੰ ਇਹਦੀ ਵੀਡੀਓ ਚਾਹੀਦੀ ਆ, ਕਮੈਂਟ ਕਰਕੇ ਦੱਸਿਓ ਵੀ ਇਹ ਟਰੰਕ ਦੇ ਵਿੱਚ ਕੀ ਆ, ਤੇ ਉਹ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ ਇਹਦੇ ਵਿੱਚ ਕੀ ਚੀਜ਼ ਹੈ। ਤੇ ਚਲੋ ਹੁਣ ਆ ਪੱਖੇ ਨੂੰ ਬਰੱਸ਼ ਨਾਲ ਆਪਾਂ ਸਾਫ਼ ਕਰਤਾ ਵਾ ਤੇ ਹੁਣ ਇਹਨੂੰ ਕਰਦੇ ਆ ਪਾਣੀ ਦੇ ਨਾਲ। ਹਾਂਜੀ, ਤੇ ਬਾਕੀ ਸਰਫ ਆਪਾਂ ਘੋਲ ਲਈ ਆ ਪਾਣੀ ਦੇ ਵਿੱਚ ਤੇ ਹੁਣ ਕੱਪੜਾ ਕਰ ਲਿਆ ਜੀ ਗਿੱਲਾ ਤੇ ਨਿਚੋੜ ਕੇ ਤੇ ਇੱਕ ਵਾਰੀ ਪਹਿਲਾਂ ਇਹਦੀ ਉੱਪਰੋਂ ਘੱਟਾ ਮਿੱਟੀ ਜਿਹੜਾ ਲਾਉਂਦੇ ਆ। ਮੋਟਾ ਮੋਟਾ ਤੇ ਬਰੱਸ਼ ਨਾਲ ਲੱਥ ਗਿਆ ਵਾ ਤੇ ਬਾਕੀ ਹੁਣ ਜਿਹੜਾ ਵਾ ਉਹ ਇਹਦੇ ਨਾਲ ਲਾਉਂਦੇ ਆ ਤੇ ਫਿਰ ਸੁੱਕਾ ਕੱਪੜਾ ਮਾਰਾਂਗੇ ਇੱਕ ਵਾਰੀ। ਪਹਿਲਾਂ ਗਿੱਲੇ ਕੱਪੜੇ ਨਾਲ ਕਰ ਲਈਏ, ਫਿਰ ਸੁੱਕੇ ਕੱਪੜੇ ਨਾਲ ਕਰ ਲਈਏ। ਇਸੇ ਕਰਕੇ ਆਪਾਂ ਪਹਿਲਾਂ ਬਰੱਸ਼ ਨਾਲ ਕਰ ਲਿਆ ਵਾ ਕਿ ਜ਼ਿਆਦਾ ਗੰਦਗੀ ਜਿਹੜੀ ਉਹ ਨਾ ਪਵੇ ਕੱਪੜੇ ਦੇ ਉੱਤੇ। ਹੁਣ ਕੱਪੜਾ ਜਿਹੜਾ ਜ਼ਿਆਦਾ ਗੰਦਾ ਨਹੀਂ ਹੋਊਗਾ। ਆਪਾਂ ਨਾਰਮਲ ਪਾਣੀ ਨਾਲ ਕਰਨ ਦੇ ਆ ਤੇ ਜੇ ਤੁਸੀਂ ਚਾਹੋ ਤੇ ਗਰਮ ਪਾਣੀ ਨਾਲ ਵੀ ਕਰ ਸਕਦੇ। ਗਰਮ ਪਾਣੀ ਨਾਲ ਛੇਤੀ ਲੱਥ ਜਾਂਦਾ। ਇਦਾਂ ਜਿਹੜੀ ਜਾਨ ਹੈ ਜ਼ਿਆਦਾ ਲੱਗਦੀ, ਜ਼ੋਰ ਜ਼ਿਆਦਾ ਲੱਗਦਾ ਇਦਾਂ, ਕਿਉਂਕਿ ਫਿਰ ਪੱਖਾ ਫੜਨਾ ਵੀ ਔਖਾ ਹੋ ਜਾਂਦਾ ਨਾ। ਚਲੋ ਹੁਣ ਕਰਕੇ ਇਹਨੂੰ ਸਾਫ਼ ਤੇ ਫਿਰ ਤੁਹਾਨੂੰ ਇਹਦੀ ਫਾਈਨਲ ਲੁੱਕ ਵਿਖਾਉਂਦੇ ਹਾਂ। ਬਾਕੀ ਇਹ ਆ ਜੀ ਹੁਣ ਇਹਦੀ ਫਾਈਨਲ ਲੁੱਕ। ਇਹ ਤੇ ਸਾਫ਼ ਹੋ ਚੁੱਕਾ ਆ, ਪਰ ਜਿਹੜਾ ਦੂਜਾ ਪੱਖਾ ਆ ਨਾ, ਉਹ ਤੇ ਮੈਂ ਕਹਿੰਦਾ ਇੰਨੀ ਡੰਡ ਲੱਥੀ ਨਾ ਉਹਦੀ, ਇੰਨੀ ਜ਼ਿਆਦਾ। ਅਸਲ 'ਚ ਇਹ ਪੱਖਾ ਯੂਜ਼ ਨਹੀਂ ਹੁੰਦਾ ਇੰਨਾ, ਕਿਉਂਕਿ ਇਧਰ ਆਪਾਂ ਇਹਦੀ ਇੰਨੀ ਵਰਤੋਂ ਨਹੀਂ ਕਰਦੇ, ਇਹ ਵਾਲੇ ਪੱਖੇ ਦੀ, ਚੱਲਦਾ ਨਹੀਂ ਆ। ਇਹ ਵਾਲਾ ਪੱਖਾ ਜਿਹੜਾ ਜ਼ਿਆਦਾ ਯੂਜ਼ ਹੁੰਦਾ ਵਾ। ਤੇ ਕਈ ਵਾਰੀ ਜਿੱਦਾਂ ਹੁਣ ਮੰਨ ਲਓ ਇੱਧਰ ਪੱਖਾ ਵਾ, ਆਹ ਰਸੋਈ ਆ ਇੱਧਰ। ਅਸਲ ਜਦੋਂ ਆਪਾਂ ਕੋਈ ਚੀਜ਼ ਵਗੈਰਾ ਤਿਆਰ ਕਰਦੇ ਨਾ, ਸਬਜ਼ੀਆਂ ਵਗੈਰਾ ਜਾਂ ਕੁਛ ਵੀ, ਜਿਹੜਾ ਤੜਕਾ ਲੱਗਦਾ, ਉਹਦਾ ਜਿਹੜਾ ਧੂੰਆਂ ਉੱਡ ਕੇ ਇੱਧਰ ਨੂੰ ਆਉਂਦਾ ਨਾ, ਉਹਦੇ ਨਾਲ ਜਿਹੜਾ ਘੱਟਾ ਵਾ ਉਹ ਜੰਮ ਜਾਂਦਾ ਵਾ। ਤੇ ਇਹ ਪੱਖਾ ਯੂਜ਼ ਵੀ ਜ਼ਿਆਦਾ ਹੁੰਦਾ। ਤੇ ਬਾਕੀ ਜੇ ਤੁਹਾਨੂੰ ਇਹਦੀ ਹਾਲਤ ਵਿਖਾਈਏ, ਇਗਨੋਰ ਹੀ ਕਰਿਓ ਇਹਦੀ ਹਾਲਤ ਨੂੰ। ਆ ਚੈੱਕ ਕਰੋ ਕਿੰਨਾ ਗੰਦਾ ਹੋਇਆ। ਤੇ ਹਾਲੇ ਕਿ ਥੋੜੇ ਦਿਨ ਪਹਿਲਾਂ ਹੀ ਸਾਫ਼ ਕੀਤਾ ਸੀ, ਹਾਲੇ ਸਾਨੂੰ ਕੋਈ ਥੋੜੀ ਕੁ ਦੇਰ ਹੀ ਹੋਈ ਸਾਫ਼ ਕੀਤਿਆਂ ਨੂੰ, ਪਰ ਫਿਰ ਓਨਾ ਹੀ ਗੰਦਾ ਹੋ ਜਾਂਦਾ। ਇਹਨੂੰ ਕਲੀਅਰ ਕਰਕੇ ਇਹਦੀ ਤੁਹਾਨੂੰ ਫਾਈਨਲ ਲੁੱਕ ਵਿਖਾਉਂਦੇ ਆ। ਤੁਸੀਂ ਆਪ ਵੇਖ ਸਕਦੇ ਜੇ ਵੀ ਪੱਖਾ ਕਿੱਡਾ ਸਾਫ਼ ਹੈ ਤੇ ਪਰ ਆਹ ਚੀਜ਼ ਕਿੰਨੀ ਗੰਦੀ ਹੋਈ ਹੈ। ਕਰਦੇ ਹਾਂ ਹੁਣ ਇਹਨੂੰ ਵੀ ਸਾਫ਼, ਇਹ 'ਤੇ ਜ਼ਿਆਦਾ ਜ਼ੋਰ ਲੱਗਣਾ ਕਿਉਂਕਿ ਇਹ ਬੜਾ ਗੰਦਾ ਆ। ਇਹ ਸਾਡਾ ਡੇਲੀ ਯੂਜ਼ ਵਾਲਾ ਕਮਰਾ, ਤਾਂ ਕਰਕੇ ਸਾਰੀ ਦਿਹਾੜੀ ਪੱਖਾ ਚੱਲਦਾ ਰਹਿੰਦਾ। ਇਹਨੂੰ ਗਰਮ ਪਾਣੀ ਨਾਲ ਕਰਨਾ ਪੈਣਾ। ਹੁਣ ਗਰਮ ਪਾਣੀ ਕਰਨ ਦੇ ਤੇ ਇਹਨੂੰ ਗਰਮ ਪਾਣੀ ਨਾਲ ਕਰਨਾ ਪੈਣਾ। ਤੇ ਬਾਕੀ ਪਾਣੀ ਜਿਹੜਾ ਉਹ ਗਰਮ ਹੋਣ ਡਿਆ ਵਾ। ਸਰਫ ਆਪਾਂ ਇਦਾਂ ਵਿੱਚੇ ਰਹਿਣਤੀ ਆ ਤੇ ਪਾਣੀ ਗਰਮ ਹੋਣ ਡਿਆ ਵਾ। ਪਾਣੀ ਗਰਮ ਹੁੰਦਾ ਵਾ ਤੇ ਫਿਰ ਇਹਨੂੰ ਕਰਦੇ ਆ ਸਾਫ਼। ਬਾਕੀ ਉਹਦੀ ਦਿੱਕਤ ਆਉਣ ਡਈ ਆ ਵੀ ਉਹ ਕਿੱਦਾਂ ਸਾਫ਼ ਕਰਾਂਗੇ। ਪੌੜੀ ਉੱਥੇ ਲਾਉਣੀ ਔਖੀ ਹੀ ਨਹੀਂ, ਉਹਦੇ ਉੱਤੇ ਵੀ ਨਹੀਂ ਚੜ੍ਹਿਆ ਜਾਣਾ ਕਿਉਂਕਿ ਭਾਰ ਆ, ਤੇ ਇਹ ਨਾ ਹੋਵੇ ਕਿਤੇ ਟੁੱਟ ਭੱਜ ਜਾਵੇ ਕੁਛ। ਚਲੋ ਕੋਈ ਨਹੀਂ, ਵੇਖਦੇ ਆ, ਉਹਦਾ ਵੀ ਕਰਦੇ ਆ ਮਸਲਾ ਹੱਲ। ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਹਾਂਜੀ, ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਾਂ ਪਹੁੰਚ ਗਏ ਜੀ ਦੂਜੇ ਕਮਰੇ 'ਚ, ਤੇ ਹੁਣ ਪਹਿਲਾਂ ਇਹਨੂੰ ਝਾੜਦੇ ਹਾਂ ਚੰਗੀ ਤਰ੍ਹਾਂ, ਫਿਰ ਇਹਨੂੰ ਲਾਉਂਦੇ ਹਾਂ ਕੱਪੜਾ ਗਿੱਲਾ ਕਰਕੇ ਸਰਫ ਵਾਲਾ। ਚੈੱਕ ਕਰੋ ਤੁਸੀਂ, ਉੱਡਦਾ ਕਿ ਨਹੀਂ ਰੂੰ। ਪੱਖਾ ਬੜਾ ਗਰਮ ਹੋਇਆ ਯਾਰ, ਚੱਲਣ ਡਿਆ ਨਾ ਉਹਦੇ ਕਰਕੇ ਪੂਰਾ ਗਰਮ ਹੋਇਆ ਪੱਖਾ। ਪਰ ਮੇਰੀ ਮੇਰੀ ਤਬੀਅਤ ਖਰਾਬ ਹੋ ਜਾਣੀ ਹੈ ਫਿਰ ਵੀ ਜੇ ਤੁਸੀਂ ਵੀਡੀਓ ਨੂੰ ਨਹੀਂ ਲਾਈਕ ਕੀਤਾ, ਮਾੜੀ ਗੱਲ ਹੈ, ਕਿਉਂਕਿ ਮੈਨੂੰ ਇਹਦੇ ਤੋਂ ਛੇਤੀ ਅਲਰਜੀ ਹੋ ਜਾਂਦੀ ਹੈ। ਕਰਨਾ ਵੀ ਮੈਨੂੰ ਪੈਣਾ ਵਾ, ਅਲਰਜੀ ਬੜੀ ਛੇਤੀ ਮੈਨੂੰ ਹੁੰਦੀ ਹੈ। ਵੀਡੀਓ ਨੂੰ ਲਾਈਕ ਕਰਿਆ ਕਰੋ ਯਾਰ, ਇੰਨੀ ਮਿਹਨਤ ਕਰੀਦੀ ਤੁਹਾਡੇ ਲਈ। ਆਹ ਚੈੱਕ ਕਰੋ ਕਿੱਦਾਂ ਲੱਥਦਾ ਜੇ ਬੂਰਾ ਜਿਹਾ। ਬਾਕੀ ਤੁਹਾਨੂੰ ਦੱਸਿਆ ਨਾ, ਬਰੱਸ਼ ਮਾਰਨ ਦੇ ਨਾਲ ਜਿਹੜਾ ਸਾਫ਼ ਹੈ ਨਾ ਉਹ ਵਧੀਆ ਆ ਜਾਂਦਾ। ਆ ਚੈੱਕ ਕਰੋ ਹੁਣ, ਪਹਿਲਾਂ ਕਿੱਦਾਂ ਦੀ ਹਾਲਤ ਸੀ ਤੇ ਬਰੱਸ਼ ਮਾਰਨ ਨਾਲ ਕਿੱਡਾ ਵਧੀਆ। ਤੇ ਬਾਕੀ ਇਹ ਆ ਕਿ ਹੁਣ ਇਹਨੂੰ ਗਿੱਲਾ ਕੱਪੜਾ ਲੱਗ ਗਿਆ ਇੱਕ ਵਾਰੀ, ਇਹ ਜਿਹੜਾ ਇਹ ਵੀ ਸਾਰਾ ਨਿਖਰ ਜਾਣਾ ਇਹਨੇ। ਹਾਂਜੀ, ਤੇ ਬਾਕੀ ਬਰੱਸ਼ ਮਾਰ ਕੇ ਤੇ ਇਹਦੀ ਆਹ ਹਾਲਤ ਹੋ ਗਈ ਆ ਸਾਫ਼। ਹੁਣ ਗਿੱਲਾ ਕੱਪੜਾ ਲਾਉਂਦੇ ਆ, ਫਾਈਨਲ ਲੁੱਕ ਵਿਖਾਉਂਦੇ ਆ। ਬਾਕੀ ਆ ਥੱਲੇ ਚੈੱਕ ਕਰੋ, ਥੱਲੇ ਚੈੱਕ ਕਰਾਓ, ਆ ਕਿੱਡਾ ਗੰਦ ਪਿਆ ਵੇਖ ਲਓ। ਇਹ ਸਾਰਾ ਆਪਣੇ ਘਰ ਦੀ ਰਸੋਈ ਦੇ ਕਰਕੇ ਹੀ ਹੁੰਦਾ ਵਾ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ, ਇਹ ਰਸੋਈ ਕਰਕੇ ਸਾਰੀ ਦਿੱਕਤ ਆਉਂਦੀ ਆ। ਇਹ ਕਰਕੇ ਜਦੋਂ ਵੀ ਕੰਮ ਕਰੋ, ਤੇ ਸਾਡਾ ਤਾਂ ਚਲੋ ਕਈ ਵਾਰੀ ਬੂਹਾ ਬੂਹਾ ਖੁੱਲ੍ਹਾ ਰਹਿ ਜਾਂਦਾ, ਜਦੋਂ ਵੀ ਕੰਮ ਕਰੋ ਦਰਵਾਜ਼ਾ ਬੰਦ ਕਰਕੇ ਫੇਰ ਕੰਮ ਕਰੋ, ਫੇਰ ਤੁਹਾਡਾ ਜਿਹੜਾ ਪੱਖਾ ਘੱਟ ਗੰਦਾ ਹੋਏਗਾ, ਨਹੀਂ ਤੇ ਜ਼ਿਆਦਾ ਗੰਦਾ ਹੋਏਗਾ। ਕਿਉਂਕਿ ਜਿਹੜੀ ਘਿਓ ਦਾ ਜਿਹੜਾ ਅੰਦਰੋਂ ਵੈਪੋਰੇਟ ਹੋ ਕੇ ਜਿਹੜੀ ਚੀਜ਼ ਆਉਂਦੀ ਨਾ, ਤੜਕਾ ਤੁੜਕਾ ਲੱਗਦਾ, ਉਹਦੇ ਕਰਕੇ ਜ਼ਿਆਦਾ ਗੰਦਾ ਹੁੰਦਾ। ਚਲੋ ਕੋਈ ਨਹੀਂ, ਹੁਣ ਤੁਹਾਨੂੰ ਇਹਨੂੰ ਸਾਫ਼ ਕਰਕੇ ਵਿਖਾਉਂਦੇ ਹਾਂ। ਬਾਕੀ ਹੁਣ ਇਹਨੂੰ ਪਾਣੀ ਗਰਮ ਕੀਤਾ ਇਸ ਵਾਰੀ, ਕਿਉਂਕਿ ਜ਼ਿਆਦਾ ਗੰਦਾ ਹੈ ਨਾ। ਹੁਣ ਕੱਪੜਾ ਲਾਉਂਦੇ ਹਾਂ, ਸਾਫ਼ ਕਰਦੇ ਹਾਂ, ਫਿਰ ਤੁਹਾਨੂੰ ਇਹਦੀ ਫਾਈਨਲ ਲੁੱਕ ਵਿਖਾਉਂਦੇ ਹਾਂ। ਹਾਂਜੀ, ਤੇ ਬਾਕੀ ਹੁਣ ਜਿਹੜਾ ਪੱਖਾ ਆ, ਪੱਖਾ ਜਿਹੜਾ ਉਹ ਆਪਣਾ ਸਾਫ਼ ਹੋ ਚੁੱਕਾ ਹੈ। ਚੈੱਕ ਕਰੋ ਹੁਣ ਤੁਸੀਂ ਇਹਦੀ ਫਾਈਨਲ ਲੁੱਕ, ਠੀਕ ਹੈ ਨਾ। ਤੇ ਆਹ ਜਿਹੜੀਆਂ ਤੁਹਾਨੂੰ ਵਿੱਚ ਵਿਖਣ ਡੀਆਂ ਨਾ ਜਿਹੜੀਆਂ, ਇਹ ਤੁਸੀਂ ਇਹ ਨਹੀਂ ਕਹਿਣਾ ਵੀ ਗੰਦ ਰਹਿ ਗਿਆ ਤੁਹਾਡਾ ਮਿੱਟੀ ਘੱਟਾ, ਇਹ ਅਸਲ 'ਚ ਸਾਡੇ ਆ ਬੈੱਡ ਦੀਆਂ ਹੀ ਆ। ਜਦੋਂ ਤੁਸੀਂ ਇੱਧਰ ਨੂੰ ਚੇਂਜ ਕਰੋਗੇ ਸ਼ੈਡੋ ਆਪਣੇ ਆਪ ਚੇਂਜ ਹੋ ਜਾਣੀ। ਤੇ ਹੁਣ ਕਰਦੇ ਆ ਜੀ ਰਸੋਈ ਦਾ ਕੰਮ। ਰਸੋਈ ਵਾਲਾ ਪਾਸਾ ਵੇਖੋ, ਹੁਣ ਇਹਨੂੰ ਸਾਫ਼ ਕਰਦੇ ਆ ਚੰਗੀ ਤਰ੍ਹਾਂ। ਇਹਨੂੰ ਸਾਫ਼ ਕਰਕੇ ਤੇ ਫਿਰ ਆਪਣਾ ਜਿਹੜਾ ਕੰਮ ਹੈ ਉਹ ਕੰਪਲੀਟ ਹੋ ਜਾਣਾ ਵਾ। ਖਾਣ ਪੀਣ ਦਾ ਸਮਾਨ ਤਾਂ ਨਹੀਂ ਨਾ ਹੈਗਾ ਥੱਲੇ ਕੋਈ ਵੀ? ਬੜੇ ਇੱਦਾਂ ਆ, ਜੇ ਹੱਥ ਪਹੁੰਚ ਗਏ ਨਹੀਂ ਤਾਂ ਫਿਰ ਇੱਥੇ ਮਾਂਜਾ ਮਾਰਨਾ ਪੈਣਾ। ਬਾਕੀ ਜਿੰਨਾ ਹੁੰਦਾ ਵਾ ਉਨਾ ਵੀ ਕਰਦੇ ਆ, ਤੇ ਕੰਮ ਹੁਣ ਜਿਹੜਾ ਵਾ ਖਤਮ ਕਰੀਏ ਛੇਤੀ ਛੇਤੀ, ਨਹਾਉਣਾ ਵੀ ਆ ਹੁਣ, ਸਾਰੀ ਦਿਹਾੜੀ ਇੱਧਰ ਹੀ ਥੋੜ੍ਹੀ ਲੱਗੇ ਰਹਿਣਾ। ਬਾਕੀ ਝਾੜੂ ਨਾਲ ਕਰਨਾ ਪੈਣਾ ਮਾੜਾ ਮਾੜਾ। ਬਾਕੀ ਇਹ ਜ਼ਿਆਦਾ ਜੰਮਿਆ ਕਿਉਂਕਿ ਇੱਧਰ ਘਿਓ ਘਿਓ ਦੇ ਕਰਕੇ ਥੋੜਾ ਬਹੁਤਾ ਜ਼ਿਆਦਾ ਰਹਿੰਦਾ ਕੰਮ, ਇਹ ਕਰਕੇ ਇੱਧਰ ਨਹੀਂ ਨਾ ਸਾਫ ਸਫਾਈ ਦਾ ਕੰਮ ਨਾ। ਬਾਕੀ ਵੇਖਦੇ ਆ ਮਾੜਾ ਮੋਟਾ ਜਿਹੜਾ ਜਾਲਾ ਜੂੜਾ ਲੱਗਾ ਉਹ ਲਾ ਦਿੰਦੇ ਆ। ਸਮਝ ਲਓ ਵੀ ਇਹ ਦੀਵਾਲੀ ਦੀਆਂ ਸਫਾਈਆਂ ਵੀ ਆ ਨਾਲ ਨਾਲ ਹੀ ਹੋ ਹੀ ਗਈਆਂ ਮਾੜੀਆਂ ਮੋਟੀਆਂ, ਜੇ ਲੋੜ ਪਊਗੀ ਕਰ ਦਾਂਗੇ ਬਾਅਦ ਚੋਂ, ਨਹੀਂ ਤੇ ਓਕੇ ਰਿਪੋਰਟ ਹੈ, ਬਾਕੀ ਓਕੇ ਹੀ ਓਕੇ। ਤੇ ਚਲੋ ਹੁਣ ਕੰਮ ਤੇ ਆਪਣਾ ਗਿਆ ਮੁੱਕ, ਠੀਕ ਆ। ਹੁਣ ਆਪਾਂ ਨਹਾ ਨੂਹ ਕੇ ਫਰੈਸ਼ ਫਰੁਸ਼ ਹੁੰਨੇ ਆ ਤੇ ਫੇਰ ਤੁਹਾਨੂੰ ਮਿਲਦੇ ਆ। ਉੱਪਰ ਵਾਲੇ ਗੱਦੇ ਇੱਕ ਵਾਰੀ ਚੈੱਕ ਕਰਦੇ ਆ, ਜੇ ਤੇ ਤਪ ਗਏ ਜ਼ਿਆਦਾ ਫਿਰ ਪਲਟੀ ਮਾਰ ਦਿੰਨੇ। ਵੈਸੇ ਤਾਂ ਉੱਦਾਂ ਪੂਰੇ ਤਪ ਗਏ ਆ, ਇਹਨਾਂ ਦੀ ਪਲਟੀ ਮਾਰ ਦਿੰਨੇ ਆ, ਫਿਰ ਦੂਜੇ ਗੱਦੇ ਵੀ ਜਿਹੜੇ ਉਹ ਪਾਉਣੇ ਸੌਖੇ ਹੋ ਜਾਣਗੇ। ਤੇ ਹੁਣ ਇਦਾਂ ਕਰਦੇ ਆ, ਦੂਜੇ ਗੱਦੇ ਬਾਅਦ ਚੋਂ ਪਾਉਂਦੇ ਆ, ਇਹ ਸੁੱਕ ਜਾਂਦੇ ਆ ਫਿਰ ਉਹ ਪਾਉਂਦੇ ਆ। ਸੁੱਕਣ ਨੂੰ ਮਤਲਬ ਗਿੱਲੇ ਨਹੀਂ ਆ, ਨਮੀ ਆ ਇਹਦੇ ਵਿੱਚ, ਤੇ ਇਹ ਥੋੜੇ ਜਿਹੇ ਮਤਲਬ ਸੈੱਟ ਹੁੰਦੇ ਆ ਤੇ ਫਿਰ ਦੂਜੇ ਲਿਆ ਕੇ ਪਾਉਂਦੇ ਆ। ਬਾਕੀ ਜਿਹੜਾ ਕੰਮ ਸਰਕਾਰ ਕੋਲ ਨਹੀਂ ਹੋਇਆ ਤੇ ਸਾਡੇ ਮਹੱਲੇ ਦੇ ਕਾਉਂਸਲਰ ਕੋਲ ਨਹੀਂ ਹੋਇਆ, ਉਹ ਸਾਡੇ ਤਿੰਨ ਚਾਰ ਘਰਾਂ ਨੇ ਰਲ ਕੇ ਕਰ ਲਿਆ। ਇੱਕ ਉਹ ਜਿੱਥੇ ਚਿੱਟੀ ਗੱਡੀ ਉਹ ਵਾਲੇ ਅੰਕਲ ਹੋਣਾ ਨੇ, ਇੱਕ ਆ ਪ੍ਰਿੰਸ ਹੋਣਾ ਨੇ, ਇੱਕ ਆਪਣਾ ਤੇ ਇੱਕ ਉਹ ਸਾਹਮਣੇ ਅੰਕਲ ਹੋਣਾ ਨੇ, ਆਹ ਜਿਹੜੇ ਘਰ ਜਿੱਥੇ ਸਕੂਟਰੀ ਲੱਗੀ। ਤੇ ਤਿੰਨ ਚਾਰ ਜਾਣਿਆਂ ਨੇ ਅਸੀਂ ਰਲ ਕੇ ਜਿਹੜਾ ਢੱਕਣ ਆ ਉਹ ਅੰਕਲ ਹੋਣਾ ਨੇ ਲੈਣ ਦਾ ਸੀ, ਦੱਸਿਆ ਨਾ ਜਿਹਨਾਂ ਚਿੱਟੀ ਗੱਡੀ ਲੱਗੀ, ਤੇ ਢੱਕਣ ਅੰਕਲ ਹੋਣਾ ਨੇ ਲੈਣ ਦਾ ਸੀ ਸਾਰਾ ਕੁਛ। ਤੇ ਸਾਡਾ ਯੋਗਦਾਨ ਇਹੋ ਹੀ, ਪਿਛਲੇ ਵਲੋਗ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਸਾਡਾ ਯੋਗਦਾਨ ਇਹੋ ਹੀ, ਅਸੀਂ ਨਾਲ ਚੁੱਕ ਚੁਕਾ ਕੇ ਰੱਖਤਾ ਆ। ਤੇ ਬਾਕੀ ਆ ਜਿਹੜਾ ਹੁਣ ਸੀਮਟ ਬਜਰੀ ਆ ਇਹ ਉਹ ਅੰਕਲ ਨੇ ਪਾਤੀ ਆ। ਤੇ ਚਲੋ ਇਹ ਆ ਵੀ ਆਪਦੇ ਮਹੱਲੇ ਦਾ ਸੁਧਾਰ ਆਪ ਹੀ ਕਰਨਾ ਪਿਆ, ਸਰਕਾਰਾਂ ਨੇ ਕੁਛ ਨਹੀਂ ਕੀਤਾ ਤੇ ਨਾ ਹੀ ਇਹਨਾਂ ਨੇ ਕੁਛ ਕਰਨਾ ਹੈ ਤੇ ਨਾ ਹੀ ਮਹੱਲੇ ਦੇ ਕੌਂਸਲਰ ਨੇ ਕੱਖ ਕੀਤਾ। ਹੁਣ ਤੇ ਵੈਸੇ ਵੀ ਇਹਨਾਂ ਦਾ ਸਾਲ ਇੱਕ ਰਹਿ ਗਿਆ ਵਾ ਤੇ ਸਰਕਾਰ ਖਤਮ ਹੀ ਹੋਣ ਵਾਲੀ ਹੈ। ਚਲੋ ਆਪਾਂ ਹੁਣ ਨਹਾਉਂਦੇ ਹਾਂ, ਨਹਾ ਨੂਹ ਕੇ ਫਰੈਸ਼ ਫਰੁਸ਼ ਹੋ ਕੇ ਫਿਰ ਦੂਜੇ ਗੱਦੇ ਥੱਲੇ ਲੈ ਕੇ ਆਉਂਦੇ ਹਾਂ, ਕਿਉਂਕਿ ਹੁਣ ਸਾਡਾ ਕੰਮ ਕੋਈ ਉੱਦਾਂ ਦਾ ਨਹੀਂ ਰਹਿ ਗਿਆ, ਘੱਟੇ ਮਿੱਟੀ ਵਾਲਾ ਨਹੀਂ ਰਹਿ ਗਿਆ, ਹੁਣ ਸਾਫ਼ ਸਫਾਈ ਵਾਲਾ ਕੰਮ ਹੀ ਆ। ਇਹ ਕਰਕੇ ਨਹਾ ਨੂਹ ਕੇ ਫਰੈਸ਼ ਹੋ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਬਾਕੀ ਚਾਹ ਆਪਣੀ ਆ ਗਈ ਆ, ਜਿੰਨਾ ਕੰਮ ਕੀਤਾ ਓਨੀ ਜ਼ਿਆਦਾ ਚਾਹ ਪੀਣ ਲੱਗੇ ਆ।
ਹਾਂਜੀ, ਤੇ ਬਾਕੀ ਚਾਹ ਚੂਹ ਪੀ ਕੇ ਤੇ ਫਿਲਮ ਵੇਖ ਕੇ ਤੇ ਆਪਾਂ ਹੁਣ ਹੋ ਗਏ ਆ ਫ੍ਰੀ। ਤੇ ਚਾਹ ਚੂਹ ਪੀ ਕੇ ਤੇ ਹੋ ਗਏ ਆ ਫ੍ਰੀ, ਪਰ ਹੁਣ ਦੂਜੇ ਜਿਹੜੇ ਗੱਦੇ ਆ ਉਹ ਹੁਣ ਘੜੀ ਦੀ ਘੜੀ ਉੱਪਰ ਰੱਖ ਕੇ ਆਉਣੇ ਪੈਣੇ ਆ, ਤੇ ਕਿਉਂਕਿ ਉਹਨਾਂ ਨੂੰ ਵੀ ਧੁੱਪ ਲੱਗ ਜੇ, ਕਿਉਂਕਿ ਧੁੱਪ ਅੱਗੇ ਨਾਲੋਂ ਘਟ ਗਈ ਆ। ਤੇ ਫਿਲਮ ਵੇਂਹਦਿਆਂ ਵੇਂਹਦਿਆਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਕਿੰਨਾ ਟਾਈਮ ਬੀਤ ਗਿਆ। ਤੇ ਹੁਣ ਉਹ ਗੱਦੇ ਰੱਖਦੇ ਆ, ਚਲੋ ਸ਼ਾਮਾਂ ਤੱਕ ਉਹ ਥੋੜ੍ਹੇ ਬਹੁਤੇ ਸੈੱਟ ਤੇ ਹੋ ਹੀ ਜਾਣਗੇ, ਵੀ ਥੋੜ੍ਹਾ ਜਿੰਨਾ ਨਮੀ ਨੁਮੀ ਹੋਊਗੀ ਉਹ ਥੋੜ੍ਹੀ ਬਹੁਤੀ ਹੋ ਜਾਊਗੀ ਸੈੱਟ। ਬਾਕੀ ਚਲੋ ਕਰਦੇ ਆ, ਉਹ ਵਾਲੇ ਗੱਦੇ ਥੱਲੇ ਲੈ ਕੇ ਆਉਂਦੇ ਆ, ਇਹ ਵਾਲੇ ਉੱਪਰ ਪਹੁੰਚਾਉਂਦੇ ਆ, ਤੇ ਫਿਰ ਸ਼ਾਮਾਂ ਨੂੰ ਉਹ ਥੱਲੇ ਲੈ ਕੇ ਆਉਣੇ ਪੈਣੇ, ਨਾਲ ਮੰਜੇ ਵੀ ਲੈ ਕੇ ਆਉਣੇ ਪੈਣੇ ਆ। ਤੇ ਬਾਕੀ ਚਲੋ ਹੁਣ ਕਰਦੇ ਆ ਅਲਟਾ ਪਲਟੀ। ਬਾਕੀ ਆਹ ਗੱਦੇ ਦੇ ਹੋ ਗਏ ਆ ਸੈੱਟ, ਹੁਣ ਇਹਨਾਂ ਨੂੰ ਰੱਖਣਾ ਆ। ਤੇ ਧੁੱਪ ਘਟ ਗਈ, ਇੱਥੇ ਧੁੱਪ ਘਟ ਗਈ ਆ, ਉਹ ਉੱਥੇ ਚੱਲ ਗਈ ਧੁੱਪ ਹੁਣ। ਤੇ ਬਾਕੀ ਵੇਖਦੇ ਆ ਕੀ ਕਰਨਾ, ਇਹਨਾਂ ਨੂੰ ਤਾਂ ਲੈ ਕੇ ਜਾਵਾਂ, ਪਹਿਲਾਂ ਆਹ ਲੈ ਕੇ ਜਾਣਾ, ਫਿਰ ਇੱਕ ਇਹਦੇ ਨਾਲ ਦਾ ਲੈ ਕੇ ਆਉਣਾ, ਫਿਰ ਇਹਨੂੰ ਲੈ ਕੇ ਜਾਊਂਗਾ। ਤੇ ਬਾਕੀ ਹੁਣ ਜਿਹੜੇ ਦੋਵੇਂ ਗੱਦੇ ਆ ਇੱਧਰ ਆਉਣਾ, ਮੰਜੇ ਦੋਵੇਂ ਇੱਧਰ ਸ਼ਿਫਟ ਕਰਤੇ ਆ, ਕਿਉਂਕਿ ਧੁੱਪ ਹੁਣ ਹਾਲੇ ਇੱਧਰ ਹੈਗੀ ਆ ਤੇ ਇਹ ਕਰਕੇ ਇੱਧਰ ਲਾਤੇ ਆ। ਚੱਲ ਘੰਟਾ ਕੀ ਘੰਟਾ ਵੀ ਘੰਟਾ ਡੇਢ ਘੰਟਾ ਵੀ ਇੱਥੇ ਧੁੱਪ ਰਹਿ ਜੇ ਨਾ, ਤੇ ਇਹਦੇ ਨਾਲ ਇਹ ਆ ਕਿ ਥੋੜਾ ਸੈੱਟ ਹੋ ਜਾਣਗੇ। ਤੇ ਬਾਕੀ ਚਲੋ ਵੇਖਦੇ ਆ ਕਿੰਨੀ ਕੁ ਦੇਰ ਤੱਕ ਰਹਿੰਦੀ ਧੁੱਪ ਇੱਥੇ। ਬਾਕੀ ਧੁੱਪ ਜਿਹੜੀ ਆ ਉਹ ਖਤਮ ਹੋ ਚੁੱਕੀ ਆ, ਹੁਣ ਸ਼ਾਮਾਂ ਪੈ ਗਈਆਂ ਵਾ ਤੇ ਗੱਦੇ ਲਾਉਣ ਦਾ ਟਾਈਮ ਹੁਣ ਥੱਲੇ ਆ ਗਿਆ ਵਾ। ਤੇ ਚਲੋ ਗੱਦੇ ਹੁਣ ਦੋਵੇਂ ਥੱਲੇ ਲਾਈਏ, ਮੰਜੇ ਵੀ ਥੱਲੇ ਲਾਉਣੇ ਪੈਣੇ ਹਾਲੇ। ਅੱਜ ਤਾਂ ਸਾਰੀ ਦਿਹਾੜੀ ਬੜੀ ਮਿਹਨਤ ਕਰਨੀ ਪਈ ਆ, ਅੱਜ ਸਾਰੀ ਦਿਹਾੜੀ ਕੰਮ ਹੀ ਕੀਤਾ ਵਾ। ਤੇ ਹੁਣ ਗੱਦੇ ਵੀ ਥੱਲੇ ਲਾਉਣੇ ਪੈਣੇ, ਮੰਜੇ ਵੀ ਥੱਲੇ ਲਾਉਣੇ ਪੈਣੇ। ਤੇ ਗੱਦੇ ਤੇ ਚਲੋ ਆਪਣੇ ਫਲੋਰ ਤੇ ਰਹਿ ਜਾਣੇ ਤੇ ਮੰਜੇ ਸਭ ਤੋਂ ਥੱਲੇ ਲੈ ਕੇ ਜਾਣੇ ਪੈਣੇ। ਚਲੋ ਕੋਈ ਨਹੀਂ, ਹਿੰਮਤ ਤੇ ਮੱਦਾ ਤੇ ਮੱਦੇ ਖੁਦਾ, ਹੁਣ ਕਰਨਾ ਤੇ ਪੈਣਾ ਹੀ ਆ। ਕਿ ਗੱਦੇ ਆਪਾਂ ਛੱਡ ਆਏ ਆ ਥੱਲੇ ਤੇ ਹੁਣ ਮੰਜੇ ਲੈ ਕੇ ਚੱਲੇ ਆ। ਤੁਹਾਨੂੰ ਪਤਾ ਹੈ ਕਿ ਸਫਾਈ ਵਗੈਰਾ ਆਪਣੀ ਡਨ ਹੋ ਗਈ ਤੇ ਗੱਦੇ ਵਗੈਰਾ ਵੀ ਆਪਾਂ ਲਿਆ ਕੇ ਤੇ ਆਪੋ ਆਪਣੀਆਂ ਜਗ੍ਹਾ ਤੇ ਸੈੱਟ ਵੈਟ ਕਰ ਦਿੱਤੇ ਆ। ਤੇ ਇੱਧਰ ਵਾਲੇ ਗੱਦੇ ਵੀ ਇੱਧਰ ਆ ਗਏ ਆ ਤੇ ਚਾਦਰ ਇੱਧਰ ਵੀ ਵਿਛ ਗਈ ਆ ਤੇ ਉੱਧਰ ਵੀ ਵਿਛ ਗਈ ਆ। ਤੇ ਹੁਣ ਉੱਧਰ ਮੰਮੀ ਬੈਠੇ ਹਾਲੇ। ਤੇ ਹੁਣ ਹੋ ਗਿਆ ਜੀ ਰੋਟੀ ਦਾ ਟਾਈਮ ਤੇ ਚੇਤਾ ਆ ਗਿਆ ਕਿ ਬਾਬਾ ਜੀ ਦੀ ਫੋਟੋ ਢੱਕੀ ਸੀ ਆਪਾਂ, ਤੇ ਹੁਣ ਇਹਨੂੰ ਕਰਦੇ ਆ ਉੱਪਰੋਂ ਫੋਟੋ ਤੋਂ ਲਾਉਂਦੇ ਆ ਕੱਪੜਾ ਤੇ ਫਿਰ ਰੋਟੀ ਰੂਟੀ ਖਾਂਦੇ ਆ। ਹੁਣ ਚੈੱਕ ਕਰੋ ਕਿ ਅੱਜ ਆ ਜੀ ਆਲੂ ਗੋਭੀ ਤੇ ਨਾਲ ਹੈ ਜੀ ਰੋਟੀ, ਤੇ ਆਪਾਂ ਖਾਂਦੇ ਆ ਜੀ ਰੋਟੀ। ਤੇ ਤੁਸੀਂ ਕਰ ਦਿਓ ਜੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਮਿਲਦੇ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ।